ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਦੀਵਾਲੀ ਆਫਰ ਲੈ ਕੇ ਆਏ ਹਾਂ, ਬਹੁਤ ਤਗੜਾ ਧਮਾਕਾ ਲੈ ਕੇ ਆਏ ਹਾਂ ਦੀਵਾਲੀ ਵਾਸਤੇ ਤੁਹਾਡੇ ਲਈ। ਵੀਰ ਕੋਲੇ ਖੜੇ ਹਾਂ ਆਪਾਂ, ਆਕਾਸ਼ਦੀਪ ਕੋਲੇ, ਤੇ ਬਾਈ ਨਾ ਡਰਾਈ ਕਲੀਨ ਕਰਦਾ ਕਾਰਾਂ ਤੇ ਰਮਿੰਗ ਕਰਦਾ ਕਾਰਾਂ ਤੇ ਸੋਫਾ ਡਰਾਈ ਕਲੀਨ ਕਰਦਾ। ਤੇ ਆਪਾਂ ਤੁਹਾਨੂੰ ਰੇਟ ਦੱਸਦੇ ਆ, ਤੁਸੀਂ ਬਾਜ਼ਾਰ 'ਚੋਂ ਰੇਟ ਪਤਾ ਕਰਨੇ ਆ, ਫੇਰ ਬਾਈ ਨਾਲ ਫੋਨ ਤੇ ਕੰਟੈਕਟ ਕਰਨਾ ਜੇ ਰੇਟ ਚੰਗੇ ਲੱਗਦੇ ਵੀਰ ਦੇ। ਪੂਰਾ ਦੀਵਾਲੀ ਆਫਰ ਆ, ਪੂਰਾ ਤਗੜਾ ਧਮਾਕਾ। ਬਾਕੀ ਲੈਨੇ ਜਾਣਕਾਰੀ ਆਪਾਂ ਵੀਰ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਾਂ ਕੀ ਕੰਮ ਕਰਦੇ ਆ ਕਾਰਾਂ ਦਾ ਮੰਨ ਲਓ?
ਆਪਾਂ ਜੀ ਗੱਡੀ ਦੀ ਡਰਾਈ ਕਲੀਨ ਕਰਦੇ ਆ, ਰਬਿੰਗ ਕਰਦੇ ਆ, 2K ਦੀ ਕੰਪਾਊਂਡ ਕਰਦੇ ਆ।
ਠੀਕ ਹੈ, ਠੀਕ ਹੈ ਬਾਈ ਜੀ,
ਆਪਣੇ ਰੇਟ ਦੀ ਚੈਲੰਜ ਆ, ਆਪਣੇ ਅੱਧ ਤੋਂ ਘੱਟ ਕੋਈ ਵੀ ਨਹੀਂ ਕਰ ਸਕਦਾ।
ਠੀਕ ਹੈ।
ਔਰ ਹੋਮ ਸਰਵਿਸ 30 ਕਿਲੋਮੀਟਰ ਦੇ ਏਰੀਏ 'ਚ।
30 ਕਿਲੋਮੀਟਰ ਦੇ ਏਰੀਏ 'ਚ ਮੰਨ ਲਓ ਪਿੰਡ ਆਪਣਾ।
ਹਾਂਜੀ, ਪਿੰਡ ਆਪਣਾ ਝੋੜ ਹੈ ਜੀ।
ਠੀਕ ਹੈ।
ਠੀਕ ਹੈ ਜੀ। ਰੇਟ ਤੁਸੀਂ ਸੁਣ ਲਓ ਜੀ, ਜਿਹੜਾ ਆਪਾਂ ਪਹਿਲਾਂ ਕੰਮ 1600 ਚ ਕਰਕੇ ਦਿੰਦੇ ਸੀਗੇ 5 ਸੀਟਰ ਗੱਡੀ ਦਾ, ਉਹਦਾ ਰੇਟ ਕਰਤਾ 1200 ਰੁਪਈਆ।
ਅੱਛਾ, 5 ਸੀਟਰ ਦਾ ਰੇਟ 1200 ਆ ਹੁਣ, 1600 ਤੋਂ 1200 ਹੋ ਗਿਆ।
1200 ਜੀ।
ਤੇ 7 ਸੀਟਰ ਬਾਈ ਮੰਨ ਲਓ?
ਹਾਂਜੀ। 7 ਸੀਟਰ ਜਿਹੜਾ 2000 ਚ ਇੰਨੇ ਕੰਮ ਕਰਕੇ ਦਿੰਦੇ ਸੀ, ਉਹਦਾ ਕਰਤਾ ਜੀ 1600 ਰੁਪਈਆ।
ਅੱਛਾ, 2000 ਤੋਂ 1600, 400 ਆਫਰ ਕਰਤੀ।
ਹਾਂਜੀ, 400 ਜੀ ਦੋਵਾਂ।
ਠੀਕ ਹੈ। ਲੈ ਵੀ ਦੋਸਤੋ, ਦੋਵਾਂ 'ਚ 400 ਆਫਰ ਆ। ਮੰਨ ਲਓ ਦੀਵਾਲੀ ਕਰਕੇ ਆਫਰ, ਦੀਵਾਲੀ ਤੱਕ ਹੀ ਆਫਰ ਰਹਿਣੀ।
ਦੀਵਾਲੀ ਕਰਕੇ, ਦੀਵਾਲੀ ਤੱਕ ਹੀ ਰਹਿਣੀ ਹੈ ਦੀਵਾਲੀ।
ਜਿਹੜਾ ਸੋਫਾ ਡਰਾਈ ਕਲੀਨ ਆ ਬਾਈ, ਉਹਦਾ ਕੀ ਰੇਟ ਆ?
ਸੋਫਾ ਡਰਾਈ ਕਲੀਨ ਦਾ 5 ਸੀਟਰ ਦਾ ਆਪਾਂ ਲੈਂਦੇ ਹਾਂ ਜੀ 700 ਰੁਪਇਆ।
700 ਰੁਪਈਆ 5 ਸੀਟਰ ਦਾ।
ਹਾਂ, 5 ਸੀਟਰ ਦਾ। ਹਾਂਜੀ,
ਜੇ 7 ਸੀਟਰ ਹੁੰਦਾ ਤਾਂ ਰੇਟ ਵੱਧਦਾ।
ਉਹਦਾ ਰੇਟ ਵਧੂਗਾ ਜੀ, ਸੀਟ ਦੇ ਹਿਸਾਬ ਨਾਲ ਰੇਟ ਵਧੀ ਜਾਊਗਾ।
ਠੀਕ ਹੈ, ਠੀਕ ਹੈ। ਆਪਾਂ ਮਲੋਟ ਏਰੀਆ ਦੇ 30 ਕਿਲੋਮੀਟਰ ਦੇ ਘੇਰੇ 'ਚ।
ਹਾਂ, ਮਲੋਟ ਏਰੀਆ ਤੋਂ 30 ਕਿਲੋਮੀਟਰ ਦੇ ਏਰੀਆ।
ਠੀਕ ਹੈ, ਦੂਰ ਵਾਲਾ ਵੀ ਫੋਨ ਕਰ ਸਕਦਾ ਉਹ ਬਈ, ਉਸ ਹਿਸਾਬ ਨਾਲ ਤੇਲ ਦਾ ਖਰਚਾ ਵੱਧ ਜੂਗਾ।
ਦੂਰ ਵਾਲਾ ਵੀ ਕਰ ਸਕਦਾ ਜੀ। ਹਾਂ, ਉਸ ਹਿਸਾਬ ਨਾਲ ਉਹ ਫਿਰ ਜਿਵੇਂ ਕਸਟਮਰ ਦੇ ਫੋਨ ਤੇ ਹੈ।
ਠੀਕ ਹੈ, ਨੰਬਰ ਬੋਲ ਦੀ ਆਪਣਾ।
6280458393 ਜੀ।
ਠੀਕ ਹੈ, ਹਾਂਜੀ, ਨੰਬਰ ਕਰ ਲਿਓ ਨੋਟ ਵੀਰ ਦਾ ਤੁਸੀਂ, ਤੇ ਨੰਬਰ ਆਪਾਂ ਸਕਰੀਨ ਤੇ ਵੀ ਚਲਾ ਦਾਂਗੇ।
ਹਾਂਜੀ
ਜੇ ਤੁਹਾਨੂੰ ਰੇਟ ਤੁਸੀਂ ਸ਼ਹਿਰ 'ਚ ਪਤਾ ਕਰ ਲਿਓ ਇੱਕ ਵਾਰੀ, ਫੇਰ ਵੀਰ ਨਾਲ ਫੋਨ ਤੇ ਕੰਟੈਕਟ ਕਰਨਾ ਜੇ ਰੇਟ ਤੁਹਾਨੂੰ ਚੰਗੇ ਲੱਗਦੇ ਆ। ਤੇ ਵੀਰ ਦਾ ਕੰਮ ਤੁਸੀਂ ਇੱਕ ਵਾਰੀ ਕਰਾ ਕੇ ਦੇਖੋ, ਸੇਵਾ ਦਾ ਮੌਕਾ ਦੇ ਕੇ ਦੇਖਿਓ, ਤੇ ਡੈਮੋ ਤੁਸੀਂ ਨਾ ਇੱਕ ਪਾਰਟ ਤੁਸੀਂ ਬਾਈ ਵੀਰ ਤੋਂ ਕਰਾ ਕੇ ਦੇਖ ਲਿਓ। ਜੇ ਤੁਹਾਨੂੰ ਕੰਮ ਨਾ ਚੰਗਾ ਲੱਗਿਆ ਤੁਸੀਂ ਫੇਰ ਕਿਹੋ ਜੇ ਵੀਰ ਨੂੰ।
ਹਾਂਜੀ।
ਤੇ ਦੀਵਾਲੀ ਆਫਰ ਹੈ, ਦੀਵਾਲੀ ਤੱਕ ਹੀ ਆਫਰ ਰਹਿਣਾ ਨਾ ਬਾਈ?
ਹਾਂ, ਦੀਵਾਲੀ ਤੱਕ ਹੀ ਰਹਿਣੀ ਜੀ।
ਠੀਕ ਹੈ, ਲੁੱਟ ਲਓ ਮੇਲਾ, ਦੀਵਾਲੀ ਤੱਕ ਆਫਰ ਹੈ, ਲੈ ਲਓ ਨਜ਼ਾਰੇ ਦੀਵਾਲੀ ਦੇ। ਠੀਕ ਹੈ ਜੀ, ਧੰਨਵਾਦ ਸਾਰੇ ਦੋਸਤ।
ਧੰਨਵਾਦ।